ਗਰੀਬਾਂ ਨੂੰ ਬਖਸ਼ ਦਿਓ। ਅਸੀਂ ਕਿੱਥੇ ਜਾਵਾਂਗੇ? ਨਿੱਕੇ ਨਿੱਕੇ ਜਵਾਕ ਦਾ ਅਸੀਂ ਕਿੱਥੇ ਗਰੀਬ
ਕਿੰਨੀ ਵਾਰੀ ਸਮਝਾਇਆ ਪੁਲਿਸ ਨੇ ਜਾਂ ਅਫਸਰਾਂ ਨੇ?
ਨਹੀਂ ਜੀ, ਅੱਗੇ ਤੋਂ ਹੁਣ ਨਹੀਂ ਕਰਾਂਗੇ ਜੀ, ਜੋ ਮਰਜ਼ੀ ਕਰ ਲਿਓ, ਸਜ਼ਾ ਲਾ ਲਿਓ, ਜਿਹੜੇ ਲਾਉਣੇ ਲਾ ਲਓ, ਬਸ ਅੱਗੇ ਤੋਂ ਨਹੀਂ ਕਰਾਂਗੇ, ਸਾਡੀ ਇਹੀ ਬੇਨਤੀ ਹੈ ਬਸ।
ਐਮਸੀ ਸਾਹਿਬ ਦੱਸੋ ਤੁਸੀਂ ਤਾਂ
ਦੇਖੋ ਜੀ, ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਲਾਇਆ, ਬਹੁਤ ਵਾਰੀ ਸਾਹਿਬ ਨੇ ਵੀ ਕਿਹਾ, ਹੁਣ ਸਾਹਿਬ ਤੋਂ ਵੀ ਉੱਪਰ ਦੀ ਹੋਇਆ ਪਿਆ ਕੰਮ।
ਅਸੀਂ ਤਾਂ ਆ ਗਏ ਜੀ, ਹੁਣ ਅਸੀਂ ਕੀ ਕਰੀਏ? ਅੱਗੇ ਤੋਂ ਨਹੀਂ ਕਰਾਂਗੇ, ਜੋ ਮਰਜ਼ੀ ਸਾਨੂੰ ਸਜ਼ਾ ਲਾ ਲਿਓ।
ਮਤਲਬ ਤੁਹਾਡੇ ਇੱਥੋਂ ਦੇ ਐਮਸੀ ਵੀ ਕਹਿੰਦੇ ਨੇ ਵੀ ਇੰਨੇ ਵਾਰੀ ਅਫਸਰਾਂ ਨੇ ਆ ਕੇ ਕਿਹਾ, ਫਿਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ, ਐਡੇ ਐਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ, ਕਿਵੇਂ ਹਟਣਾ ਤੁਸੀਂ ਦੱਸੋ?
ਨਹੀਂ ਜੀ, ਹੁਣ ਨਹੀਂ ਕਰਾਂਗੇ ਜੀ, ਹਟਾਂਗੇ ਜੀ ਜੋ।
ਫਿਰ ਤੁਸੀਂ ਨਾ ਜੀ ਪੰਜਾਬ ਦੀ ਜਵਾਨੀ ਰੋਲਤੀ ਹੈ ਔਰ ਲੋਕਾਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਨੇਸਤੋ ਨਾਬੂਦ ਕਰਤਾ ਹੈ।
ਨਹੀਂ ਹੱਥ ਲਾਵਾਂਗੇ ਜੀ ਬਸ।
ਜੇ ਤੁਸੀਂ ਐਂ ਹੀ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ?
ਨਹੀਂ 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 ਕਰਾਂਗੇ ਜੀ।
ਨਹੀਂ, ਤੁਹਾ- ਪੰਜਾਬ ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਅੱਗੇ ਤੋਂ ਨਹੀਂ ਕਰਾਂਗੇ ਜੀ, ਬਸ ਨਾ ਬਖਸ਼ਿਓ ਜੀ, ਜਿਹੜੀ ਸਾਨੂੰ ਡੰਡ ਲਾਉਣਾ ਜੀ ਲਾ ਦਿਓ ਵੀ ਇਹ ਹੁਣ ਨਹੀਂ ਅਸੀਂ ਕਰਾਂਗੇ ਜੀ। ਤੈਨੂੰ ਆਹੀ ਗਲਤੀ ਸਾਨੂੰ ਮਾਫ ਕਰ ਕਰ
ਅਸੀਂ
ਚਲੋ ਤੁਹਾਡੇ ਉੱਥੇ
ਬਖਸ਼
ਨਹੀਂ ਜੀ, ਬਸ ਬਸ ਜੀ।
ਉੱਥੇ
ਮੈਂ ਸਾਡੀ ਆਹੀ ਬੇਇੱਜ਼ਤੀ ਜੀ, ਗਰੀਬ ਅਸੀਂ ਕਿੱਥੇ ਜਾਵਾਂਗੇ?
ਐਮਸੀ ਦੇ ਥਰੂ ਤੁਹਾਨੂੰ ਇੱਕ ਵਾਰੀ ਮੀਟਿੰਗ ਕਰਾਂਗੇ ਤੁਹਾਡੇ
ਐਮਸੀ ਸਾਹਿਬ, ਤੁਸੀਂ
ਠੀਕ ਹੈ ਸਰ।
ਨਾਲ।
ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਣ, ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ। ਬਹੁਤ ਜ਼ਰੂਰੀ ਹੈ।
ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ, ਤੁਹਾਡੀ ਮੈਂ ਜ਼ਮਾਨਤ 'ਤੇ ਜਾਣਾ, ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ।
ਨਹੀਂ ਕਰਾਂਗੇ, ਨਹੀਂ ਕਰਾਂਗੇ, ਜੋ ਮਰਜ਼ੀ ਕਰ ਲਿਓ ਬਾਈ, ਜੋ ਮਰਜ਼ੀ ਕਰ ਲਿਓ ਜੀ, ਨਹੀਂ ਕਰਾਂਗੇ ਅਸੀਂ।
ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰ ਇਹਨਾਂ ਨੂੰ ਮੌਕਾ ਦੇ ਦਿਓ, ਜਿਹੜਾ ਸਾਹਿਬ ਦਾ ਹੁਕਮ ਹੋਊਗਾ ਜੀ।
ਇੱਕ ਵਾਰੀ ਮਾਫ ਕਰ ਦਿਓ ਜੀ, ਆਹੀ ਵਾਰੀ ਮਾਫ ਕਰ ਦਿਓ ਜੀ। ਮੇਰਾ ਨਾਮ ਸੋਮਾ ਜੀ।
ਸੋਮਾ, ਤੁਹਾਡਾ ਘਰ ਸੀ ਇਹ ਜਿਹੜਾ ਤੁਹਾਨੂੰ?
ਹਾਂਜੀ ਹਾਂਜੀ, ਭੈਣ ਦਾ ਜੀ।
ਅੱਛਾ, ਕੀ ਕਹਿਣਾ ਤੁਹਾਡਾ ਜਿਹੜਾ?
ਨ- ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ, ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਮੈਂ ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਕਦੀ। ਅਸੀਂ ਹੁਣ ਸੀਜ਼ਨ ਸੂਜ਼ਨ ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਾਰਾ ਕੁਝ, ਕਦੋਂ?
ਇਹ ਕੋਈ ਪਹਿ- ਪਹਿਲਾਂ ਕੋਈ ਜਵਾਕ ਵੇ- ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾਲੀਆਂ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ- ਪਾਈਆਂ ਹੋਈਆਂ ਨੇ ਜੀ ਇਹ।
ਨਹੀਂ, ਪਰ ਪੁਲਿਸ ਕਹਿ ਰਹੀ ਹੈ ਕਿ ਟੋਟਲ ਗਿਆਰਾਂ ਪਰਚੇ ਦਰਜ।
ਹੁਣ ਜਿਹੜੇ ਪਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਤਾ, ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਆ ਨੌ ਸੌ ਦੇ ਪਾਈ ਜਾਂਦੇ ਸੀ, ਸਾਰੇ ਇਕੱਠ- ਪਰਚੇ ਇਕੱਠੇ ਹੋ ਗਏ ਜੀ।
ਤਾਂ ਇਹਨਾਂ ਦੋਵਾਂ ਘਰਾਂ ਚੋਂ
ਇਹ ਜ਼ਮੀਨ ਵੀ ਤੁਹਾਡੀ ਆਪਦੀ ਨਹੀਂ ਹੈਗੀ ਨਹੀਂ?
ਨਹੀਂ, ਨਹੀਂ।
ਤਾਂ ਤੁਹਾਡਾ ਕੋਈ ਘਰ ਨਹੀਂ ਨਾ? ਇਹਨਾਂ ਚੋਂ ਤਾਂ ਨਾਲ ਹੈ ਨਾ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ। ਹਾਂਜੀ।
ਹਾਂ, ਇਹਨਾਂ ਦੀ ਵਾਰੀ ਹੈ ਆਉਣੀ, ਤਾਂ ਤਕਲੀਫ ਹੋ ਰਹੀ ਹੈ।
ਨਹੀਂ, ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ, ਲਾ ਦਿਓ।
ਨਹੀਂ, ਪਹਿਲਾਂ ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਨਹੀਂ ਕੰਮ?
ਆ ਲੋ, ਆ ਹੱਸ ਕੇ ਗੱਲ ਕਰ ਰਿਹਾ ਹਲੇ, ਹੱਸ ਕੇ
ਸਮਝਾਈ ਆ ਜੀ। ਨਹੀਂ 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 ਜੀ।
ਤੁਹਾਨੂੰ ਕਦੇ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ ਵੇਚਣਾ?
ਗੱਲ ਕਰ ਰਿਹਾ।
ਸਾਈ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਜਾ ਸਕਦੇ ਹਾਂ ਵੀ ਜੀ, ਨਹੀਂ ਅਸੀਂ ਵੇਚਦੇ ਹੈਗੇ।
ਨੇਮ ਵੀ ਪੰਜਾਬ 'ਚ ਬਹੁਤ ਪਹਿਲੇ ਯਾਰ ਇਸ ਤੋਂ ਪਹਿਲਾਂ, ਸਮਝਦੇ ਹੋ?
ਇਹ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ?
ਅ, ਜੀ ਅੱਜ ਅਸੀਂ ਇੱਥੇ ਅਮ, ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਅ, ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਤਰੀ ਕਿਸੇ ਤਰੀਕੇ ਨਾ ਹੋ ਜਾਏ। ਅਮ, ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ ਸੱਤ F I Rs N D P S act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ ਚਾਰ ਐਫ I Rs ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ ਚਾਰ N D P S the F I Rs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਕਪ- ਦਾ ਇੱਕ ਅ, ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰ- ਕਰਦੇ ਨੇ ਇਹ ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ ਐਫ I R ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ ਗਿਆਰਾਂ ਐਫ I Rs ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਉਹਨਾਂ ਤੇ ਕੋਲ ਐਫ I Rs ਉਹਨਾਂ ਤੇ ਐਫ I Rs ਹੈ ਤੇ ਜਿਹੜੇ ਲੱਖੋਂ ਨੇ, ਉਹਨਾਂ ਤੇ ਦੋ ਹਜ਼ਾਰ ਅਠਾਰਾਂ ਤੋਂ ਐਫ I Rs ਨੇ। ਅ, ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਅਨਲੀਗਲ ਕਿਸ ਤਰ੍ਹਾਂ ਨੇ? ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰ ਹੁੰਦੇ ਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਇਹਦੀ ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।
ਠੀਕ ਹੈ।